ਹਾਂਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ ਜੋ ਮੇਰੀ ਵੀਡੀਓ ਦੇਖ ਰਹੇ ਹਨ। ਮੈਂ ਹਾਂ ਕਰਨ ਤੇ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Karan poultry farm. ਤਾਂ ਚਲੋ ਸ਼ੁਰੂ ਕਰੀਏ ਅੱਜ ਦੀ ਵੀਡੀਓ। ਤਾਂ ਮਿੱਤਰੋ, ਮੇਰਾ ਚਿਕਸ ਆ ਰਿਹਾ ਸੀਗਾ ਅਗਲੇ ਹਫਤੇ। ਚਿਕਸ ਆਉਣ ਤੋਂ ਪਹਿਲਾਂ ਦੱਸ ਦਈਏ ਮੈਂ ਇਸ ਵਾਰ ਕੀ ਕੀਤਾ ਆ। ਸਭ ਤੋਂ ਪਹਿਲਾਂ ਮੈਂ ਆਪਣੇ ਫਾਰਮ ਦਾ ਢੇਰ ਚੁਕਾਇਆ। ਉਸ ਤੋਂ ਬਾਅਦ ਪੂਰੇ ਫਾਰਮ 'ਚ ਆਪਾਂ ਵਾਈਟ ਵਾਸ਼ ਕੀਤਾ ਆ। ਵਾਈਟ ਵਾਸ਼ ਮਤਲਬ ਚੂਨੇ ਨਾਲ ਪੂਰੇ ਫਾਰਮ 'ਤੇ ਬੁਰਸ਼ ਲੈ ਕੇ ਆਪਾਂ ਕਲੀ ਕੀਤੀ ਆ, ਤਾਂ ਕਿ ਜਿਹੜੇ ਬੈਕਟੀਰੀਆ ਬੈਡ ਸਾਰੇ ਖਤਮ ਹੋ ਜਾਣ। ਸਾਰੇ ਫਾਰਮ 'ਤੇ ਵਾਈਟ ਵਾਸ਼ ਕੀਤਾ ਹੋਇਆ ਆ, ਪੂਰਾ ਫਾਰਮ ਅਸੀਂ ਧੋਤਾ ਆ, ਸਾਫ਼ ਕੀਤਾ ਹੋਇਆ ਆ। ਤੁਸੀਂ ਵੀ ਆਪਣੇ ਫਾਰਮ ਦੀ ਤਿਆਰੀ ਇੱਦਾਂ ਹੀ ਕਰਿਆ ਕਰੋ, ਬਾਕੀ ਇਸ ਤੋਂ ਵੀ ਵਧੀਆ ਕਰਿਆ ਕਰੋ ਆਪਣੇ ਹਿਸਾਬ ਨਾਲ, ਜਿੱਦਾਂ ਵੀ ਤੁਹਾਨੂੰ ਕੋਈ ਦੱਸਦਾ ਆ। ਤਾਂ ਗੱਲ ਕਰੀਏ ਹੁਣ ਮੈਨੇਜਮੈਂਟ ਦੀ, ਤਾਂ ਹਾਲੇ ਵੀ ਥੋੜ੍ਹੀ ਬਹੁਤੀ ਠੰਡ ਹੈਗੀ ਆ, ਮਾਰਚ ਮਹੀਨਾ ਆਪਣਾ ਚੱਲ ਪਿਆ ਆ। ਤਾਂ ਬਾਕੀ ਉੱਦਾਂ ਮੈਂ ਬੋਰੀ ਲਗਾਈ ਆ ਪੂਰੀ ਆ, ਤੁਸੀਂ ਦੇਖ ਸਕਦੇ ਹੋ ਪੂਰੇ ਫਾਰਮ 'ਚ ਬੋਰੀ ਲਗਾਊਂਗਾ ਮੈਂ ਇਸ ਵਾਰ ਵੀ। ਇਹਦੇ ਨਾਲ ਮੇਰੀਆਂ ਭੱਠੀਆਂ ਬਚੂਗੀਆਂ। ਤਾਂ ਬਾਕੀ ਕੀ ਟਰੀਟਮੈਂਟ ਦੇਣਾ ਆ ਉਹ ਦੱਸੂਗਾ ਤੁਹਾਨੂੰ ਮੈਂ ਚੂਚੇ ਆਏ ਤੇ, ਜਦੋਂ ਆਪਣਾ ਚਿਕਸ ਆ ਜਾਊਗਾ ਫਾਰਮ 'ਤੇ। ਉਹ ਤੋਂ ਪਹਿਲਾਂ ਥੱਲੇ ਅਸੀਂ ਫੱਕ ਵਿਛਾਵਾਂਗੇ, ਠੀਕ ਆ। ਫਿਰ ਪਾਣੀ ਵਾਲੇ ਡੱਬੇ ਰੱਖਾਂਗੇ, ਤਾਂ ਜਿਹੜੀ ਮੈਡੀਸਿਨ ਦਾ ਪਾਵਾਂਗੇ ਉਹਨੂੰ ਦੱਸੂਗਾ ਮੈਂ ਤੁਹਾਨੂੰ ਮੌਕੇ 'ਤੇ ਕੀ ਆਪਾਂ ਦੇਵਾਂਗੇ ਇਹਨਾਂ ਨੂੰ। ਤਾਂ ਬਾਕੀ ਚਲੋ ਅੱਜ ਦੇ ਲਈ ਇੰਨਾ ਹੀ। ਜੇ ਕੁਛ ਨਾ ਪਤਾ ਲੱਗੇ ਤਾਂ ਮੈਨੂੰ ਫੋਨ ਮੈਸੇਜ ਕਰਕੇ ਪੁੱਛ ਸਕਦੇ ਆ ਤੁਸੀਂ। ਚੰਗਾ ਜੀ, ਸਤਿ ਸ੍ਰੀ ਅਕਾਲ।